ਅੱਜ ਤੇਰਾਂ ਪੋਹ ਦਾ ਦਿਨ ਸਾਡੇ ਵਾਸਤੇ ਸੋਗ ਦਾ ਦਿਨ ਨਹੀਂ ਹੈ, ਸਾਡੇ ਵਾਸਤੇ ਗੌਰਵ ਦਾ ਦਿਨ ਹੈ। ਸਾਨੂੰ ਹੌਸਲੇ ਬੁਲੰਦ ਰੱਖਣੇ ਚਾਹੀਦੇ ਨੇ। ਇਸ ਜੋੜ ਮੇਲੇ ਨੂੰ ਮਨਾਉਣ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੁੰਨੇ ਹਾਂ, ਹੋਣਾ ਵੀ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ, ਨਮਨ ਕਰਨਾ ਚਾਹੀਦਾ। ਪਰ ਜਿਸ ਧਰਮ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਜਿਸ ਪਰੰਪਰਾ, ਜਿਸ ਮਰਿਆਦਾ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਸ ਮਰਿਆਦਾ ਤੇ ਉਹਨਾਂ ਪਰੰਪਰਾਵਾਂ ਤੇ ਪਹਿਰਾ ਦੇਣਾ ਸਾਡੀ ਜ਼ਿੰਮੇਵਾਰੀ ਹੈ। ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਜੂੜੇ ਰੱਖੀਏ, ਬੱਚਿਆਂ ਦੇ ਕੇਸ ਕਤਲ ਨਾ ਹੋਣ ਦਈਏ। ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਯਤਨ ਕਰੀਏ, ਨੌਜਵਾਨਾਂ ਨੂੰ ਨਸ਼ਿਆਂ ਦੀ ਗ੍ਰਿਫਤ ਵਿੱਚ ਨਾ ਪੈਣ ਦਈਏ। ਸਾਡਾ ਇਹ ਮਹਾਨ ਸ਼ਹੀਦਾਂ ਦੇ ਦਿਨ ਦੇ ਉੱਤੇ ਆ ਕੇ ਸ਼ਹੀਦਾਂ ਨੂੰ ਨਮਨ ਕਰਨ ਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੋਣਾ ਹੈ। ਸਾਹਿਬਜ਼ਾਦਿਆਂ ਨੇ ਪਹਿਚਾਣ ਦੇ ਲਈ, ਸਾਹਿਬਜ਼ਾਦਿਆਂ ਨੇ ਅਣਖ ਦੇ ਲਈ, ਸਾਹਿਬਜ਼ਾਦਿਆਂ ਨੇ ਪਰੰਪਰਾ ਮਰਿਆਦਾ ਦੇ ਲਈ, ਸਾਹਿਬਜ਼ਾਦਿਆਂ ਨੇ ਆਪਣੇ ਧਰਮ ਦੇ ਲਈ ਕੁਰਬਾਨੀ ਕੀਤੀ ਹੈ। ਅੱਜ ਸਾਡੇ ਨੌਜਵਾਨਾਂ ਦੇ ਰੋਲ ਮਾਡਲ ਸਾਡੇ ਸਾਹਿਬਜ਼ਾਦੇ ਹੋਣੇ ਚਾਹੀਦੇ ਨੇ। ਪੰਜ ਭੌਤਿਕ ਤਨ ਦੇ ਵਿੱਚ ਜਿਨ੍ਹਾਂ ਦੀ ਉਮਰ ਬੇਸ਼ੱਕ ਭਾਵੇਂ ਥੋੜ੍ਹੀ ਸੀ, ਪਰ ਲੇਕਿਨ ਉਹਨਾਂ ਦੇ ਹੌਸਲੇ ਅਸਮਾਨਾਂ ਤੋਂ ਵੀ ਵੱਡੇ ਸਨ, ਸਮੁੰਦਰਾਂ ਤੋਂ ਵੀ ਡੂੰਘੇ ਸਨ। ਇਹ ਸਾਡੇ ਰੋਲ ਮਾਡਲ ਜਿਹੜੇ ਆ ਉਹ ਹੋਣੇ ਚਾਹੀਦੇ ਨੇ ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ। ਜੇ ਅਸੀਂ ਸੰਸਾਰ ਦੇ ਅੰਦਰ ਇੱਕ ਉੱਚ ਮੁਕਾਮ ਹਾਸਲ ਕਰਨਾ ਹੈ, ਸੰਸਾਰ ਦੇ ਅੰਦਰ ਇੱਕ ਵੱਡਾ ਮੁਕਾਮ ਹਾਸਲ ਕਰਨਾ ਹੈ, ਤਾਂ ਸਾਨੂੰ ਰੋਲ ਮਾਡਲ ਆਪਣੇ ਇਹਨਾਂ ਸਾਹਿਬਜ਼ਾਦਿਆਂ ਨੂੰ ਪ੍ਰਵਾਨ ਕਰਨਾ ਪਏਗਾ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਇਹ ਸਾਡੇ ਰੋਲ ਮਾਡਲ ਨੇ, ਇਹ ਸਾਡੇ ਬਾਬੇ ਨੇ। ਇਹਨਾਂ ਬਾਬਿਆਂ ਦੀਆਂ ਕਹਾਣੀਆਂ ਸਾਨੂੰ ਜਿਉਂਦੇ ਰੱਖਦੀਆਂ ਨੇ। ਇਹਨਾਂ ਬਾਬਿਆਂ ਦੀਆਂ ਕਹਾਣੀਆਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਅੱਜ ਸਾਡੇ ਸਮਾਜ ਦੇ ਅੰਦਰ, ਬਾਕੀ ਦੁਨੀਆ ਦੀ ਗੱਲ ਛੱਡੀਏ, ਸਾਡੇ ਸਿੱਖ ਸਮਾਜ ਦੇ ਅੰਦਰ ਅਫਰਾ ਤਫਰੀ ਦਾ ਆਲਮ ਹੈ, ਅਫਰਾ ਤਫਰੀ ਦਾ ਮਾਹੌਲ ਹੈ। ਇਸ ਅਫਰਾ ਤਫਰੀ ਦੇ ਮਾਹੌਲ ਦੇ ਵਿੱਚੋਂ ਸਕੂਨ ਅਸੀਂ ਲੈ ਸਕਦੇ ਹਾਂ ਜੇ ਅਸੀਂ ਸੇਧ ਆਪਣੇ ਸਿੱਖ ਇਤਿਹਾਸ ਤੋਂ ਲਾਂਗੇ, ਜੇ ਅਸੀਂ ਸੇਧ ਗੁਰਬਾਣੀ ਤੋਂ ਲਾਂਗੇ, ਤਾਂ ਅਸੀਂ ਬੁਲੰਦੀਆਂ ਛੂਹਾਂਗੇ, ਕਿਉਂਕਿ ਗੁਰਬਾਣੀ ਸਾਨੂੰ ਬੁਲੰਦੀਆਂ ਵੱਲ ਲੈ ਜਾਂਦੀ ਹੈ। ਸਾਡਾ ਸਿੱਖ ਇਤਿਹਾਸ ਸਾਨੂੰ ਅਸਮਾਨਾਂ ਦੀਆਂ ਟੀਸੀਆਂ ਤੱਕ ਲੈ ਪਹੁੰਚਦਾ ਹੈ। ਜੇ ਅਸੀਂ ਇਹਨੂੰ ਆਪਣੇ ਮਨਾਂ 'ਚ ਯਾਦ ਰੱਖਾਂਗੇ ਤੇ ਇਤਿਹਾਸ ਤੋਂ ਪ੍ਰੇਰਨਾ ਲਾਂਗੇ। ਲਹੂ ਭਿੱਜਿਆ ਸਾਡਾ ਇਤਿਹਾਸ ਹੈ। ਪੰਜਾਬ ਦੇ ਅੰਦਰ ਪੰਜ ਦਰਿਆ ਵਗਦੇ ਨੇ, ਜਿਨ੍ਹਾਂ ਪੰਜ ਦਰਿਆਵਾਂ ਦੇ ਵਿੱਚ ਪਾਣੀ ਵਗਦਾ ਹੈ, ਇਹਨਾਂ ਸਿੱਖ ਇਤਿਹਾਸ ਦੇ ਅੰਦਰ ਸਾਡੇ ਸ਼ਹੀਦਾਂ ਨੇ, ਸਾਡੇ ਬਾਬਿਆਂ ਨੇ, ਸਾਡੇ ਬਜ਼ੁਰਗਾਂ ਨੇ ਲਹੂ ਵਗਾਇਆ।
ਇਹ ਮਾਣ ਕਰਨ ਵਾਲਾ ਇਤਿਹਾਸ ਹੈ। ਅੱਜ ਤੇਰਾਂ ਪੋਹ ਦਾ ਦਿਨ ਸਾਡੇ ਵਾਸਤੇ ਸੋਗ ਦਾ ਦਿਨ ਨਹੀਂ ਹੈ, ਸਾਡੇ ਵਾਸਤੇ ਗੌਰਵ ਦਾ ਦਿਨ ਹੈ। ਸਾਨੂੰ ਹੌਸਲੇ ਬੁਲੰਦ ਰੱਖਣੇ ਚਾਹੀਦੇ ਨੇ, ਸਾਨੂੰ ਜੋਸ਼ ਦੇ ਨਾਲ ਲੜਨਾ ਚਾਹੀਦਾ ਹੈ, ਸੰਘਰਸ਼ੀਲ ਹੋਣਾ ਚਾਹੀਦਾ ਹੈ। ਫੇਰ ਹੀ ਅਸੀਂ ਇਸ ਸੰਸਾਰ ਦੇ ਅੰਦਰ ਲੋਕ ਵੀ ਸੁਖੀ ਕਰ ਸਕਾਂਗੇ ਤੇ ਆਪਣਾ ਪਰਲੋਕ ਵੀ ਸੁਹੇਲਾ ਕਰ ਸਕਾਂਗੇ। ਠੀਕ ਹੈ, ਇਸ ਜੋੜ ਮੇਲੇ ਨੂੰ ਮਨਾਉਣ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੁੰਨੇ ਹਾਂ, ਹੋਣਾ ਵੀ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਆ, ਨਮਨ ਕਰਨਾ ਚਾਹੀਦਾ। ਪਰ ਜਿਸ ਧਰਮ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਜਿਸ ਪਰੰਪਰਾ, ਜਿਸ ਮਰਿਆਦਾ ਲਈ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਸ ਮਰਿਆਦਾ ਤੇ ਉਹਨਾਂ ਪਰੰਪਰਾਵਾਂ ਤੇ ਪਹਿਰਾ ਦੇਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਇਸ ਜ਼ਿੰਮੇਵਾਰੀ ਨੂੰ ਵੀ ਬਾਖੂਬੀ ਨਿਭਾਈਏ, ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਜੂੜੇ ਰੱਖੀਏ, ਬੱਚਿਆਂ ਦੇ ਕੇਸ ਕਤਲ ਨਾ ਹੋਣ ਦਈਏ। ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਯਤਨ ਕਰੀਏ, ਨੌਜਵਾਨਾਂ ਨੂੰ ਨਸ਼ਿਆਂ ਦੀ ਗ੍ਰਿਫਤ ਵਿੱਚ ਨਾ ਪੈਣ ਦਈਏ। ਸਾਡਾ ਇਹ ਮਹਾਨ ਸ਼ਹੀਦਾਂ ਦੇ ਦਿਨ ਦੇ ਉੱਤੇ ਆ ਕੇ ਸ਼ਹੀਦਾਂ ਨੂੰ ਨਮਨ ਕਰਨ ਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੋਣਾ ਹੈ। ਅਸੀਂ ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਵਿਚਰੀਏ, ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਰਹੀਏ, ਕਿਉਂਕਿ ਸਾਬਤ ਸੂਰਤ ਰਹਿਣਾ ਤੇ ਹੋਣਾ ਇਹ ਸਾਡੀ ਪਹਿਚਾਣ ਹੈ, ਸਿੱਖ ਦੀ ਪਹਿਚਾਣ ਹੈ, ਤੇ ਸਾਡੀ ਪਹਿਚਾਣ ਖਤਮ ਨਹੀਂ ਹੋਣੀ ਚਾਹੀਦੀ। ਜੇ ਸਾਡੀ ਪਹਿਚਾਣ ਖਤਮ ਹੋ ਗਈ, ਅਸੀਂ ਖਤਮ ਹੋ ਗਏ। ਸਾਹਿਬਜ਼ਾਦਿਆਂ ਨੇ ਪਹਿਚਾਣ ਦੇ ਲਈ, ਸਾਹਿਬਜ਼ਾਦਿਆਂ ਨੇ ਅਣਖ ਦੇ ਲਈ, ਸਾਹਿਬਜ਼ਾਦਿਆਂ ਨੇ ਪਰੰਪਰਾ ਮਰਿਆਦਾ ਦੇ ਲਈ, ਸਾਹਿਬਜ਼ਾਦਿਆਂ ਨੇ ਆਪਣੇ ਧਰਮ ਦੇ ਲਈ ਕੁਰਬਾਨੀ ਕੀਤੀ ਹੈ, ਤੇ ਸਾਨੂੰ ਉਹਨਾਂ ਪਰੰਪਰਾਵਾਂ ਤੇ ਮਰਿਆਦਾਵਾਂ ਦੀ ਰਾਖੀ ਕਰਨੀ ਚਾਹੀਦੀ ਹੈ, ਉਹਨਾਂ ਤੇ ਪਹਿਰਾ ਦੇਣਾ ਚਾਹੀਦਾ ਹੈ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨਾ ਚਾਹੀਦਾ ਹੈ। ਵਚਨਬੱਧਤਾ ਦੇ ਨਾਲ ਸਾਨੂੰ ਜਿਹੜਾ ਹੈ ਇਹਨਾਂ ਪਰੰਪਰਾਵਾਂ ਮਰਿਆਦਾਵਾਂ ਦੇ ਉੱਤੇ ਮਾਣ ਕਰਨਾ ਚਾਹੀਦਾ ਹੈ।